ਦੋਸਤੋ, ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਕੁਝ ਹੀ ਦੂਰੀ ਦੇ ਵਿੱਚ ਇੱਕੋ ਹਥਿਆਰਾਂ ਦੀ ਦੁਕਾਨ ਦੇ ਵਿੱਚ ਦੋ ਵਾਰੀ ਚੋਰੀ ਹੋਈ ਸੀ, ਤਾਂ ਦੂਸਰੀ ਵਾਰੀ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਸੀ ਉਹਨਾਂ ਨੂੰ ਹੁਣ ਪੁਲਿਸ ਨੇ ਕਾਬੂ ਕੀਤਾ। ਤਾਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਬਾਰਾਂ ਹਥਿਆਰ ਅਤੇ ਜ਼ਿੰਦਾ ਕਾਰਤੂਸ ਵੀ ਕੁਝ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਦੋਨਾਂ ਵਿੱਚੋਂ ਇੱਕ ਉਹ ਹੈ ਜਿਹਦੇ ਉੱਤੇ ਪਹਿਲਾਂ ਵੀ ਦੋ ਕਿਲੋ ਸੋਨੇ ਦਾ ਚੋਰੀ ਦਾ ਮਾਮਲਾ ਦਰਜ ਹੈ, ਤਾਂ ਜਿਹੜਾ ਦੂਸਰਾ ਵਾ ਉਹਦੇ ਬਾਰੇ ਵੀ ਅਸੀਂ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਇਹ ਜਿਹੜੀਆਂ ਪੁਲਿਸ ਵੱਲੋਂ ਲਗਾਤਾਰ ਹਰਕਤ ਵਿੱਚ ਆ ਕੇ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ। ਇਹ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਚੰਗੀ ਪਹਿਲ ਹੈ ਪੁਲਿਸ ਪ੍ਰਸ਼ਾਸਨ ਦੇ ਵਾਸਤੇ ਵੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਾਈਮ ਨੂੰ ਖਤਮ ਕਰਨ ਦੇ ਵਾਸਤੇ ਵੀ ਇੱਕ ਚੰਗੀ ਪਹਿਲ ਜਿਹੜੀ ਹੈ ਉਹ ਪ੍ਰਸ਼ਾਸਨ ਦੀ ਜ਼ਰੂਰ ਨਜ਼ਰ ਆ ਰਹੀ ਹੈ। ਵੱਡਾ ਸਵਾਲ ਇੱਥੇ ਇਹ ਨਜ਼ਰ ਆ ਰਿਹਾ ਕਿ ਜਿਹੜੀ ਦੁਕਾਨ ਦੇ ਉੱਤੇ ਦੋ ਵਾਰ ਲੁੱਟ ਹੋਈ ਹੈ, ਕਿ ਦੋਨੇ ਵਾਰ ਇਹਨਾਂ ਨੇ ਹੀ ਲੁੱਟ ਕੀਤੀ ਹੈ ਜਾਂ ਫਿਰ ਇੱਕ ਵਾਰ ਇਹਨਾਂ ਨੇ ਕੀਤੀ ਹੈ ਤੇ ਦੂਸਰੀ ਵਾਰ ਜਿਹੜੀ ਚੋਰ, ਪਹਿਲੀ ਵਾਰ ਜਿਹੜੀ ਲੁੱਟ ਹੋਈ ਹੈ ਉਹ ਹਜੇ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਏ? ਉਹ ਵੀ ਸਵਾਲ ਕਿਤੇ ਨਾ ਕਿਤੇ ਖੜਾ ਹੋ ਰਿਹਾ। ਤਾਂ ਆਖਿਰਕਾਰ ਇਹਨਾਂ ਦੀ ਮਨਸ਼ਾ ਕੀ ਸੀ? ਇਹ ਹਥਿਆਰ ਵੇਚਦੇ ਸਨ ਜਾਂ ਇਹਨਾਂ ਨੇ ਇਹਨਾਂ ਹਥਿਆਰਾਂ ਦੇ ਨਾਲ ਕੋਈ ਵੱਡੀ ਘਟਨਾ ਨੂੰ ਅੰਜਾਮ ਦੇਣਾ ਸੀ? ਇਹ ਸਾਰੇ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਖਾਸ ਜਿਹੜੀ ਗੱਲ ਜ਼ਰੂਰ ਨਜ਼ਰ ਆ ਰਹੀ ਹੈ, ਪਰ ਦੇਖਣਾ ਹੋਏਗਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਗਲੀ ਕਾਰਵਾਈ ਕੀ ਕੀਤੀ ਜਾਂਦੀ ਹੈ। ਤਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਅਸੀਂ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਨੂੰ ਕਾਬੂ ਕੀਤਾ ਹੈ, ਕਿਸ ਤਰੀਕੇ ਦੇ ਨਾਲ ਬਰਾਮਦਗੀ ਹੋਈ ਹੈ, ਤਾਂ ਕਿੰਨਾ ਔਖਾ ਕੰਮ ਸੀ ਪੁਲਿਸ ਵਾਸਤੇ ਜਿਹੜੀ ਆ ਬਰਾਮਦਗੀ ਕੀਤੀ। ਗੁਰਪ੍ਰੀਤ ਸਿੰਘ ਭੁੱਲਰ ਮੌਜੂਦ ਹੈ। ਸਰ, ਕੀ ਕਹਿਣਾ ਚਾਹੁੰਦੇ ਜੇ? ਬੜੀ ਵੱਡੀ ਉਪਲਬਧੀ ਆ, ਪਤਾ ਨਹੀਂ ਇਹਨਾਂ ਹਥਿਆਰਾਂ ਦੇ ਨਾਲ ਇਹਨਾਂ ਨੇ ਕਿਹੜੀ ਕਿਹੜੀ ਘਟਨਾਵਾਂ ਨੂੰ ਅੰਜਾਮ ਦੇਣਾ ਸੀ, ਕੀ ਕੁਝ ਹੋਣਾ ਸੀ, ਤਾਂ ਵੱਡੀ ਉਪਲਬਧੀ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ?
ਯਾਰ ਦੇਖੋ, ਮੈਂ ਇਹਦੇ 'ਚ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਦੋਂ ਬੰਦੇ ਦੀ ਨੀਅਤ ਸਾਫ਼ ਹੋਵੇ ਔਰ ਵੈਲ ਫੋਕਸਡ ਹੋਵੇ ਔਰ ਇਮਾਨਦਾਰੀ ਔਰ ਦਿਆਨਤਦਾਰੀ ਨਾਲ ਬੰਦਾ ਕੰਮ ਕਰੇ ਤਾਂ ਪ੍ਰਮਾਤਮਾ ਉਹਦੀ ਪਿੱਠ ਥਾਪੜਦਾ ਔਰ ਕਿਰਪਾ ਕਰਦਾ। ਉਸੇ ਗੱਲ ਨੂੰ ਮੈਂ ਸਮਝਦਾ ਕਿ ਮੁੰਡਿਆਂ ਨੇ, ਸਾਡੀ ਟੀਮ ਨੇ, ਮੈਂ ਮਤਲਬ ਬਹੁਤ ਘੱਟ ਰੇਅਰ ਕੇਸ ਦੇਖੇ ਜਿੰਨੀ ਇੰਨੀ ਮਿਹਨਤ ਹੋਈ ਹੋਵੇ ਔਰ ਕਿਸੇ ਨੇ ਵੀ, ਚਾਹੇ ਉਹ ਸਾਡੇ ਕਾਂਸਟੇਬਲ ਆ, ਹੁਣ ਮੈਂ ਇਹਨਾਂ ਨਾਲ ਟਾਈਮ ਸਪੈਂਡ ਕਰਨਾ, ਇਹਨਾਂ ਨਾਲ ਚਾਹ ਵੀ ਪੀਣੀ ਹੈ ਔਰ ਇਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਨੀ ਹੈ, ਪਰ ਮੈਨੂੰ ਬਹੁਤ ਮਾਣ ਹੋਇਆ ਇਸ ਗੱਲ ਤੇ ਕਿ
ਸਰ, ਥੋੜ੍ਹਾ ਜਿਹਾ ਘਟਨਾ ਬਾਰੇ ਦੱਸ ਦਿੱਤਾ ਜਾਵੇ ਕਿ ਕਿਹੜੀ ਜਗ੍ਹਾ ਤੇ ਘਟਨਾ ਹੋਈ ਸੀ ਆਲੀ, ਕਿੱਥੇ ਚੋਰੀ ਹੋਈ ਸੀ ਤੇ ਕੀ ਕੁਛ ਹੋਇਆ?
ਇਹ ਅਸ਼ੋਕਾ ਚੌਂਕ ਦੇ ਕੋਲ ਜਿਹੜੀ ਗਾਨਾ ਹਾਊਸ ਹੈ ਉਹਦੇ 'ਚ ਚੋਰੀ ਹੋਈ ਸੀ। ਬਾਈ ਤਰੀਕ ਦਾ ਇਹ ਮੁਕੱਦਮਾ ਦਰਜ ਹੋਇਆ, ਬਾਈ ਦੋ ਦਾ, ਔਰ ਰਾਤ ਨੂੰ ਬਹੁਤ ਲੇਟ ਇਹ ਸਾਨੂੰ ਦਿਖਿਆ ਸੀਗਾ ਕਿ ਪਤਾ ਲੱਗਿਆ ਸੀ ਤਕਰੀਬਨ ਦੋ ਕੁ ਵਜੇ ਦੇ ਕਰੀਬ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦੋਂ ਸਾਰੇ ਲੋਕ ਆਰਾਮ 'ਚ ਸੀਗੇ ਔਰ ਮੰਦਰ ਦੇ ਵਿੱਚ ਪੁਜਾਰੀ ਦੀ ਫੈਮਿਲੀ ਵੀ ਰਹਿੰਦੀ ਸੀ। ਚੌਕੀਦਾਰ ਜਿਹੜਾ ਮੰਦਰ ਦਾ ਸੀ ਉਸ ਦਿਨ ਛੁੱਟੀ ਤੇ ਸੀਗਾ, ਤਾਂ ਸਾਨੂੰ ਉਹਦੇ ਤੇ ਵੀ ਡਾਊਟ ਰਿਹਾ ਕਿ ਕਿਉਂ ਉਸ ਦਿਨ ਹੀ ਛੁੱਟੀ ਪਾਰਟਿਕੂਲਰ ਡੇ ਗਿਆ, ਪਰ ਉਹ ਐਂਗਲ ਨੂੰ ਫਿਰ ਛੱਡ ਕੇ ਅਸੀਂ ਇਹਨੂੰ ਪ੍ਰੋਫੈਸ਼ਨਲ ਪੁਲਿਸਿੰਗ ਨਾਲ ਜੋ ਸੀਨ ਆਫ ਕ੍ਰਾਈਮ ਹੈ ਉਹਨੂੰ ਰੀਬਿਲਡ ਕਰਕੇ ਤਾਂ ਅਸੀਂ ਇਸ ਕਾਮਯਾਬ ਵੱਲ ਤੁਰੇ ਹਾਂ।
ਅੱਛਾ ਸਰ, ਜਿਹੜੀ ਘਟਨਾ ਵਾਪਰੀ ਆ, ਕੀ ਇਸ ਦੁਕਾਨ ਦੇ ਉੱਤੇ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਸੀ? ਪਹਿਲਾਂ ਵੀ ਚੋਰੀ ਹੋਈ ਸੀ ਕੋਈ?
ਕਹਿੰਦੇ ਆ ਵੀ ਉਹ ਮਾਲਕ ਦੱਸਦੇ ਸੀ ਵੀ ਸਾਡੇ ਹੋਈ ਸੀ, ਪਰ ਉਹਨਾਂ ਇਹਨਾਂ ਨਾਲ ਕੋਈ ਗੱਲ ਅਜੇ ਇਮੀਡੀਏਟਲੀ ਤਾਂ ਨਹੀਂ ਜੁੜੀ, ਪਰ ਅਜੇ ਸਸਟੇਨਡ ਇੰਟਰੋਗੇਸ਼ਨ ਹੋਈ ਵੀ ਨਹੀਂ ਇਹਨਾਂ ਦੀ। ਸਾਰੀ ਗੱਲ ਅਸੀਂ ਸਾਹਮਣੇ ਕਰਾਂਗੇ। ਤੁਹਾਡੇ ਨਾਲ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ, ਇਹ ਹੈਗੀਆਂ ਮੁੱਢਲੀ ਪੁੱਛਗਿੱਛ ਦੀਆਂ।
ਇਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ ਇਸ ਲਈ ਪੈਸੇ ਸਮੇਤ?
ਬਾਰਾਂ ਵੈਪਨ ਬਰਾਮਦ ਹੋਏ ਜੀ, ਨੌ ਤਾਂ ਡਬਲ ਬੈਰਲ ਗਨਸ ਨੇ ਔਰ ਤਿੰਨ ਹੈਗੀਆਂ ਪੰਪ ਐਕਸ਼ਨ ਗਨਸ, ਬਾਰਾਂ ਬੋਰ ਦੇ ਹੀ ਹੈ, ਔਰ ਕਾਰਟ੍ਰਿਜਸ ਨੇ ਔਰ ਕਿਰਚ ਹੈ ਇੱਕ। ਕੁਛ
ਇਹਨਾਂ ਦੀ ਬੈਕਗ੍ਰਾਉਂਡ ਸਰ ਕੀ ਹੈ ਜਿਹੜੇ ਆ ਦੋ ਜਣੇ ਕਾਬੂ?
ਜਿਹੜਾ ਇਹ ਯੂਪੀ ਤੋਂ ਗੋਲੂ ਆਇਆ, ਇਹ ਇੱਥੇ ਰਹਿੰਦਾ ਵੈਸੇ ਸੁਲਤਾਨਵਿੰਡ ਰੋਡ 'ਚ। ਇਹਦੇ ਖਿਲਾਫ ਪਹਿਲਾਂ ਇੱਕ ਚੋਰੀ ਦਾ ਤੇ ਚੋਰੀ ਦਾ ਸਮਾਨ ਗੋਲਡ ਦਾ ਇਹਨੇ ਚੋਰੀ ਚਾਰੀ ਕੀਤਾ ਸੀ, ਉਹਦੇ 'ਚ ਜੇਲ੍ਹ 'ਚ ਰਹਿ ਕੇ ਆਇਆ, ਦਸੰਬਰ 'ਚ ਹੀ ਬਾਹਰ ਆਇਆ। ਦੂਜੇ ਮੁੰਡੇ ਦੇ ਖਿਲਾਫ ਕੋਈ ਪਰਚਾ ਨਹੀਂ ਹੈ।
ਅੱਛਾ ਸਰ, ਦੱਸਿਆ ਜਾ ਰਿਹਾ ਕਿ ਤੁਸੀਂ ਪ੍ਰੈਸ ਕਾਨਫਰੰਸ 'ਚ ਜ਼ਿਕਰ ਕੀਤਾ ਕਿ ਇਹਦੀ ਕੋਈ ਗਰਲਫ੍ਰੈਂਡ ਸੀ, ਉਹਨੇ ਪੈਸੇ ਪੂਸੇ ਲਿੱਤੇ ਸੀ, ਉਹ ਥੋੜ੍ਹਾ ਇਹਨਾਂ
ਇਹ ਜੋ ਇਹਨੇ ਦੱਸਿਆ ਗੋਲੂ ਨੇ, ਪਾਣੀਪਤ 'ਚ ਇਹਦੀ ਕੋਈ ਲੜਕੀ ਨਾਲ ਗੱਲਬਾਤ ਸੀ, ਇਹਨੇ ਕਾਫੀ ਉਹਦੇ ਉੱਤੇ ਕਹਿੰਦਾ ਮੈਂ ਖਰਚ ਵੀ ਕੀਤਾ ਤੇ ਅਲਟੀਮੇਟਲੀ ਉਹਨੂੰ ਯੂਜ਼ ਕਰਕੇ ਬਲੌਕ ਕਰ ਗਈ ਜਾਂ ਕਿਸ ਗੱਲ ਕਰਕੇ, ਜੋ ਇਹਦਾ ਮੰਨਣਾ ਹੈ। ਸੋ ਇਹਨੂੰ ਲੱਗਦਾ ਸੀ ਕਿ ਮੇਰੇ ਹੱਥ ਕੋਈ ਵੈਪਨ ਆਵੇ ਕਿਤੇ ਤੇ ਮੈਂ ਉਹਨੂੰ ਯੂਜ਼ ਕਰਕੇ ਉਹਦਾ ਬਦਲਾ ਲਵਾਂ।
ਕਰ ਸਕਦੇ ਸੀ ਕੁਝ। ਤਾਂ ਇਹ ਹਥਿਆਰ ਜਿਹੜੇ ਸਰ ਜਦੋਂ ਇਹਨਾਂ ਨੇ ਚੋਰੀ ਕੀਤੇ ਆ, ਫਿਰ ਇਹ ਕਿੱਥੇ ਰੱਖ ਕੇ ਤੇ ਕਿੱਥੇ ਚਲੇ ਗਏ ਸੀ ਆਪ ਕਿੱਥੇ?
ਇਹਨਾਂ ਨੇ ਇੱਕ ਟੋਆ ਪੱਟ ਕੇ ਦੱਬ ਦਿੱਤੇ ਸੀਗੇ ਤੇ ਉੱਥੋਂ ਹੀ ਅਸੀਂ ਬਰਾਮਦ ਕੀਤੇ ਆ ਸਤਾਈ ਐਵੀਡੈਂਸ ਐਕਟ ਦੇ ਵਿੱਚ। ਉਹ ਫਿਰ ਉਸ ਤੋਂ ਬਾਅਦ ਇਹ ਪਹਿਲਾਂ ਚੰਡੀਗੜ੍ਹ ਗਏ, ਪਾਣੀਪਤ ਗਏ, ਦਿੱਲੀ, ਆਗਰਾ, ਯੂਪੀ, ਉੱਥੇ ਘੁੰਮਦੇ ਘੁੰਮਦੇ ਰਹੇ। ਇਹਨਾਂ ਨੂੰ ਲੱਗਿਆ ਕਿ ਪਿੱਛੇ ਇੱਥੇ ਪੁਲਿਸ ਦਾ ਪ੍ਰੈਸ਼ਰ ਵੀ ਉਨੀ ਦਿਨਾਂ 'ਚ ਘੱਟ ਹੋ ਜਾਏਗਾ, ਤਾਂ ਇਹ ਸਾਰੀ ਗੱਲ ਜਿਹੜੀ ਹੈ ਇਹ ਠੰਡੀ ਪੈ ਜੇ ਤੇ ਉਸ ਤੋਂ ਬਾਅਦ ਆ ਕੇ ਆਪਣੇ ਜਿਹੜੇ ਚੋਰੀਸ਼ੁਦਾ ਹਥਿਆਰ ਨੇ ਉਹਨੂੰ ਟਿਕਾਣੇ ਲਾਉਣ।
ਇਹਨਾਂ ਨੂੰ ਵੇਚਣਾ ਸੀ ਇਹਨਾਂ ਨੇ ਜਾਂ ਫਿਰ ਕਿਸੇ ਤਰੀਕੇ
ਵੇਚਣਾ ਸੀਗਾ ਤੇ ਔਰ ਕਿਸੇ ਕ੍ਰਿਮੀਨਲ ਦੇ ਨਾਲ ਇਹਨਾਂ ਨੇ ਤਾਲਮੇਲ ਕਰਨਾ ਸੀ ਵੀ ਤੁਹਾਨੂੰ ਦੇਵਾਂਗੇ ਤੇ ਸਾਨੂੰ ਅਜੇ ਹੋਣਾ ਸੀ, ਅਜੇ ਤਸਦੀਕ ਹੋਏਗਾ ਇਹ ਤਫਤੀਸ਼ ਦੇ ਵਿੱਚ, ਕਿਉਂਕਿ ਅਜੇ ਪੇਸ਼ ਕਰਕੇ ਰਿਮਾਂਡ ਲੈਣਾ ਇਹਨਾਂ ਦਾ।
ਤਾਲਮੇਲ ਹੋਇਆ ਨਹੀਂ ਸੀ? ਅੱਛਾ ਸਰ, ਨਸ਼ੇ ਨੁਸ਼ੇ ਦੇ ਆਦੀ ਹੈਗੇ ਸਨ ਇਹ ਜਾਂ ਫਿਰ?
ਦੇਖੋ, ਨਸ਼ੇ ਦਾ ਵੀ ਇੱਕ ਲੜਕਾ ਆਦੀ ਹੈਗਾ, ਉਹ ਉਹ ਵੀ ਅਸੀਂ ਐਂਗਲ ਸਾਰਾ ਦੇਖ।
ਸਰ, ਕੋਈ ਲੋਕਾਂ ਕੋਲ ਸਹਿਯੋਗ ਮੰਗਣਾ ਚਾਹੁੰਦੇ ਜੇ? ਕਿਉਂਕਿ ਲੋਕਾਂ ਦਾ ਬੜਾ ਵੱਡਾ ਸਹਿਯੋਗ ਹੁੰਦਾ ਵਾ ਪੁਲਿਸ ਵਾਸਤੇ।
ਦੇਖੋ, ਲੋਕਾਂ ਦਾ ਬਹੁਤ ਸਹਿਯੋਗ ਸਾਨੂੰ ਮਿਲ ਰਿਹਾ ਅੰਮ੍ਰਿਤਸਰ 'ਚ, ਗੁਰੂ ਨਗਰੀ ਦੇ ਵਿੱਚ ਮੈਂ ਲੋਕਾਂ ਦਾ thank you ਵੀ ਕਰਦਾ, ਬਹੁਤ ਸਾਡਾ ਸਹਿਯੋਗ ਦਿੰਦੇ ਨੇ ਪਬਲਿਕ ਵੱਲੋਂ। ਅੱਗੇ ਵਾਸਤੇ ਵੀ ਇਦਾਂ ਜਦੋਂ ਕੋਈ ਮੂਵਮੈਂਟ ਦੇਖਣ ਸਸਪੀਸ਼ੀਅਸ, ਜਿੱਦਾਂ ਹੁਣ ਉਸ ਦਿਨ ਰਾਤ ਨੂੰ ਲੱਗਿਆ ਕਿ ਜਦੋਂ ਇਹ ਬੰਦੇ ਪੁਲ ਚੜ੍ਹ ਰਹੇ ਸੀ, ਇੱਕ ਕਾਰ ਉੱਥੋਂ ਭੰਡਾਰੀ ਪੁਲ ਤੋਂ ਨਿਕਲੀ ਸੀ, ਚਾਹੇ ਬੇ ਟਾਈਮ ਸੀਗਾ ਤਾਂ ਇੱਕ ਇੱਕ ਸੌ ਬਾਰਾਂ ਤੇ ਕਾਲ ਹੀ ਬੰਦਾ ਕਰ ਦਿੰਦਾ। ਜੇ ਆਪਾਂ ਐਜ਼ ਏ ਸਿਟੀਜ਼ਨ ਦੇਖੀਏ ਵੀ ਇੱਥੋਂ ਜੀ ਇਹ ਸਸਪੀਸ਼ੀਅਸ ਬੰਦੇ ਨੇ, ਆ ਕੇ ਦੇਖੋ, ਕਿਉਂਕਿ ਉਸ ਟਾਈਮ ਤੇ ਇੰਨੇ ਚਿੱਟੇ ਕੱਪੜੇ ਪਾ ਕੇ ਜਾਂ ਮਤਲਬ ਮੂੰਹ ਢੱਕ ਕੇ ਬੰਦੇ ਦਾ, ਗੱਡੀ ਦੀਆਂ ਲਾਈਟਾਂ ਬਿਲਕੁਲ ਇਹਨਾਂ ਦੇ ਉੱਤੇ ਪਈਆਂ ਜਦੋਂ ਪੁਲ ਚੜ੍ਹੀ ਹੈ ਗੱਡੀ ਭੰਡਾਰੀ ਬ੍ਰਿਜ।
ਕੋਈ ਮੂਵਮੈਂਟ ਦਾ ਪਤਾ ਲੱਗ ਜਾਂਦਾ ਜਾਂਦੇ ਨੂੰ। ਅੱਛਾ ਸਰ, ਜਿਹੜੀ ਮੇਰਾ ਆਖਰੀ ਸਵਾਲ ਹੈ, ਜਿਹੜੀ ਚੋਰੀ ਹੋਈ ਆ, ਇਹਨਾਂ ਨੇ ਦੀਵਾਰ ਤੋੜੀ ਆ ਮੰਦਰ ਦੇ, ਪਿਛਲੀ ਵਾਰ ਜਦੋਂ ਚੋਰੀ ਹੋਈ ਸੀ ਉਦੋਂ ਵੀ ਮੰਦਰ ਦੀ ਦੀਵਾਰ ਤੋੜੀ ਗਈ ਸੀ, ਮੰਦਰ ਦੇ ਵਿੱਚ ਜਾਂ ਫਿਰ ਉੱਥੇ ਦਾ ਕੋਈ ਬੰਦਾ ਇਨਵੋਲਵ ਹੈਗਾ ਵਿੱਚ ਜਾਂ ਨਹੀਂ ਹੈਗਾ? ਕੁਝ ਪਰਸੈਂਟ ਜਾਂ ਜ਼ਿਆਦਾ?
ਦੇਖੋ, ਅਜੇ ਅਜੇ ਕੁਝ ਗੱਲ ਇਸ ਬਾਰੇ ਕਹਿਣਾ ਬੜਾ ਮਤਲਬ ਮੇਰੇ ਵਾਸਤੇ ਔਖਾ ਹੋਏਗਾ, ਕਿਉਂਕਿ ਤਸਦੀਕ ਕਰਨੀ ਹਰੇਕ ਚੀਜ਼ ਜ਼ਰੂਰੀ ਹੈ ਕਿਸੇ ਨੂੰ ਮੁਲਜ਼ਮ ਠਹਿਰਾਉਣ ਤੋਂ ਪਹਿਲਾਂ। ਉਹ ਵੀ ਐਂਗਲ ਸਾਰੇ ਆਪਾਂ ਦੇਖ ਰਹੇ ਹਾਂ।
ਸੋ ਧੰਨਵਾਦ। ਇਹ ਸਨ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਦੱਸਿਆ ਗਿਆ ਕਿ ਕਿਸ ਕਿੱਡੀ ਮੁਸ਼ੱਕਤ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਚੋਰਾਂ ਵੱਲੋਂ ਪਹਿਲਾਂ ਵੀ ਉਸੇ ਦੁਕਾਨ ਨੂੰ ਸ਼ਿਕਾਰ ਕੀਤਾ ਗਿਆ ਸੀ, ਉਸੇ ਦੁਕਾਨ ਦੇ ਉੱਤੇ ਇਸੇ ਤਰ੍ਹਾਂ ਦੀ ਜਿਹੜੀ ਘਟਨਾ ਵਾ ਉਹਨੂੰ ਅੰਜਾਮ ਦਿੱਤਾ ਸੀ। ਤਾਂ ਪੁਲਿਸ ਵੱਲੋਂ ਪੂਰੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਦਾਅਵਾ ਇਹ ਕੀਤਾ ਜਾ ਰਿਹਾ ਕਿ ਜਲਦ ਤੋਂ ਜਲਦ ਹੋਰ ਖੁਲਾਸੇ ਵੀ ਕੀਤੇ ਜਾਣਗੇ, ਤਾਂ ਇਹ ਪਤਾ ਲਗਾਇਆ ਜਾਏਗਾ ਕਿ ਇਹ ਹਥਿਆਰ ਇਹਨਾਂ ਨੇ ਵੇਚਣੇ ਕਿਹਨੂੰ ਸੀ, ਇਹਨਾਂ ਨੇ ਕਿਹੜੀ ਕਿਹੜੀ ਘਟਨਾ ਨੂੰ ਅੰਜਾਮ ਦੇਣਾ ਸੀ। ਇਹ ਸਾਰੇ ਤੱਥ ਕਿਤੇ ਨਾ ਕਿਤੇ ਪੁਲਿਸ ਵੱਲੋਂ ਖੰਗਾਲੇ ਜਾ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।